Nepal ਦੇ ਵਿੱਚ ਛੱਬੀ app Ban ਕਰਨ ਤੋਂ ਬਾਅਦ ਸਰਕਾਰ ਦਾ ਤਖਤਾ ਪਲਟ। ਆਮ ਜਨਤਾ ਰੋਡਾਂ ਦੇ ਉੱਤੇ ਪ੍ਰਦਰਸ਼ਨ ਕਰਦੀ ਹੋਈ, ਆਰਮੀ ਨਾਲ ਭਿੜਦੀ ਹੋਈ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਆ। ਨੇਪਾਲ ਦੀ ਹਰ ਇੱਕ ਚੀਜ਼ ਨੂੰ ਅੱਗ ਲਾ ਦਿੱਤੀ ਗਈ ਆ। ਪਾਰਲੀਮੈਂਟ, ਸੰਸਦ ਭਵਨ, ਮੰਤਰੀਆਂ ਦੇ ਘਰਾਂ ਨੂੰ। ਪ੍ਰਧਾਨ ਮੰਤਰੀ ਸਾਹਿਬ ਖੁਦ ਨੇਪਾਲ ਛੱਡ ਕੇ ਭੱਜ ਗਿਆ, ਪਤਾ ਨਹੀਂ ਕਿੱਥੇ। ਮੰਤਰੀਆਂ ਨੂੰ ਘਰੋਂ ਕੱਢ ਕੱਢ ਕੇ ਕੁੱਟਿਆ ਜਾ ਰਿਹਾ ਹੈ। ਇਸ ਟਾਈਮ ਬਹੁਤ ਹੀ ਹਾਲਾਤ ਗੰਭੀਰ ਬਣੇ ਹੋਏ ਆ ਜੀ ਨੇਪਾਲ ਦੇ ਵਿੱਚ। ਆਪਾਂ ਤੁਹਾਡੇ ਸਾਬਕਾ ਪ੍ਰਧਾਨ ਮੰਤਰੀ ਦੇ ਘਰੇ ਅੱਗ ਲਾਤੀ ਪ੍ਰਦਰਸ਼ਨਕਾਰੀਆਂ ਨੇ, ਤਾਂ ਉਹਦੇ ਘਰ ਵਾਲੀ ਅੰਦਰੇ ਹੀ ਝੁਲਸ ਕੇ ਮਰ ਗਈ। ਹੋਰ ਵੀ ਇਹੋ ਜਿਹੀਆਂ ਬਹੁਤ ਹੀ ਭਿਆਨਕ ਤਸਵੀਰਾਂ ਸਾਹਮਣੇ ਆ ਰਹੀਆਂ ਆ। ਹੋਟਲਾਂ ਨੂੰ ਅੱਗ ਲਾ ਦਿੱਤੀ ਗਈ ਆ। ਬਹੁਤ ਹੀ ਜ਼ਿਆਦਾ ਹਾਲਾਤ ਖਰਾਬ ਆ। ਇਹ ਉਸ ਸਮੇਂ ਹਾਲਾਤ ਵਿਗੜੇ ਜਦੋਂ ਕਿ ਨੇਪਾਲ ਦੀ ਸਰਕਾਰ ਨੇ ਛੱਬੀ app Ban ਕਰਤੇ, ਜਿਵੇਂ ਕਿ ਇੰਸਟਾਗ੍ਰਾਮ, ਫੇਸਬੁੱਕ, ਟਵਿੱਟਰ, WhatsApp, ਹੋਰ ਵੀ ਕਈ ਐਪ ਜ਼ਰੂਰੀ ਜਿਹੜੇ ਬੈਨ ਕਰ ਦਿੱਤੇ ਜੀ। ਉਸ ਤੋਂ ਬਾਅਦ ਪ੍ਰਦਰਸ਼ਨਕਾਰੀਆਂ ਦਾ ਗੁੱਸਾ ਇੰਨਾ ਕੁ ਭੜਕਿਆ ਕਿ ਨੇਪਾਲ ਦੇ ਅੱਠ ਜ਼ਿਲ੍ਹੇ ਇਸ ਅੱਗ ਦੀ ਲਪੇਟ ਵਿੱਚ ਆ ਚੁੱਕੇ ਆ। ਭਿਆਨਕ ਤਸਵੀਰਾਂ ਦੇਖਣ ਨੂੰ ਸਾਹਮਣੇ ਆ ਰਹੀਆਂ ਜੀ ਨੇਪਾਲ ਦੀਆਂ। ਬਹੁਤ ਹੀ ਹਾਲਾਤ ਖਰਾਬ ਆ। ਵੀਡੀਓ ਕਿਹੋ ਜਿਹੀ ਲੱਗੀ, ਕਮੈਂਟਸ ਵਿੱਚ ਜ਼ਰੂਰ ਲੱਗਣਾ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੋ ਪਹਿਲੀ ਵਾਰ ਚੈਨਲ ਤੇ ਵੀਡੀਓ ਦੇਖ ਰਹੇ ਆ। ਆਪਾਂ ਤੁਹਾਡੇ ਲਈ ਇਹੋ ਜਿਹੀਆਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਆ ਔਰ ਵੀਡੀਓ ਲਾਈਕ ਜ਼ਰੂਰ ਕਰ ਦੇਣਾ ਗਾਇਸ। ਤੁਹਾਡੇ ਇੱਕ ਲਾਈਕ ਦੇ ਨਾਲ ਮੈਨੂੰ ਹੌਸਲਾ ਮਿਲਦਾ ਕਿ ਆਪਾਂ ਕੋਈ ਵਧੀਆ ਕੰਮ ਕਰ ਲਾਂ, ਤੁਹਾਡੇ ਲਈ ਵਧੀਆ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਦੇਖ ਸਕਦੇ ਹੋ ਨੇਪਾਲ ਦੀਆਂ ਲਾਈਵ ਵੀਡੀਓਜ਼ ਨੇ।